10 ਲੱਖ ਰੁਪਏ ਦਾ ਜੀਵਨ ਬੀਮਾ ਹਰ ਪਰਿਵਾਰ ਦਾ, ਤੁਹਾਡੇ ਪਰਿਵਾਰ ਵੀ ਵਿੱਚ ਆਉਣਗੇ। 10 ਲੱਖ ਰੁਪਏ ਦੇ ਜੀਵਨ ਬੀਮੇ ਦੇ ਕਾਰਡ ਦੀ ਸਕੀਮ ਸ਼ੁਰੂ ਕਰਤੀ। ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ, 10 ਲੱਖ ਰੁਪਈਆ ਸਰਕਾਰ ਤੁਹਾਡੇ ਵਾਸਤੇ ਲਈ ਬੈਠੀ ਹੈ। ਹੁਣ ਕੋਈ ਪੰਜਾਬ ਦੇ ਵਿੱਚ ਉਹ ਵਿਅਕਤੀ ਨਹੀਂ ਹੋਊਗਾ ਜਿਹੜਾ ਇਲਾਜ ਇਸ ਕਰਕੇ ਨਹੀਂ ਕਰਵਾ ਸਕਦਾ ਕਿ ਉਹਦੇ ਕੋਲ ਪੈਸੇ ਨਹੀਂ ਹੈਗੇ। ਪ੍ਰਾਈਵੇਟ ਹਸਪਤਾਲ ਵੀ ਵਿੱਚ ਨਾਲ ਲਾਤੇ। ਮੈਂ ਦੇਖਿਆ ਮੰਜੇ ਤੇ ਪਏ ਮਰੀਜ਼ਾਂ ਨੂੰ, ਮੈਂ ਦੇਖਿਆ ਉਹਨਾਂ ਬਜ਼ੁਰਗਾਂ ਨੂੰ ਕਿ ਬਿਮਾਰੀ ਹੋ ਗਈ ਤਾਂ ਆਪ ਕਹਿ ਰਿਹਾ ਉਹ ਜਿਹੜਾ ਬਿਮਾਰ ਹੈ ਕਿ ਮੇਰਾ ਇਲਾਜ ਨਾ ਕਰਾਇਓ, ਜੇ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ, ਜਿਹੜੀ 3 ਵਿੱਘੇ ਜ਼ਮੀਨ ਹੈ, 2 ਵਿੱਘੇ ਜ਼ਮੀਨ ਹੈ, ਉਹ ਸਾਰੀ ਵਿਕ ਜੂਗੀ, ਕਰਜ਼ਾ ਚੜ੍ਹ ਜੂਗਾ। ਮੇਰਾ ਇਲਾਜ ਨਾ ਕਰਾਇਓ, ਬਸ ਮੇਰੇ ਸਾਹ ਦੇ ਗਿਣੀ ਚੱਲੋ, ਜਿੱਦੇ ਖਤਮ ਹੋ ਗਏ ਮੈਨੂੰ ਸੰਸਕਾਰ ਕਰ ਦਿਓ, ਮੈਨੂੰ ਦਾਗ ਲਾ ਦਿਓ। ਆਹ ਹਾਲਾਤ ਹੁੰਦੇ ਸੀ। ਅੱਜ ਹੁਣ 10 ਲੱਖ ਰੁਪਏ ਦਾ ਹਰ ਪਰਿਵਾਰ ਦਾ ਜੀਵਨ ਦਾ ਬੀਮਾ ਦੀ ਸਕੀਮ ਸ਼ੁਰੂ ਕਰਤੀ। ਹੁਣ ਪੰਜਾਬ ਦੇ ਵਿੱਚ, ਅੱਛਾ, ਫੇਰ ਉਹਦੇ ਚ ਨੁਕਸ ਕੱਢੀ ਜਾਂਦੇ ਨੇ, ਇਹ ਐਂ ਕਿਉਂ ਹੈ, ਇਹ ਐਂ ਕਿਉਂ ਨਹੀਂ, ਐਂ ਕਿਵੇਂ ਹੋਊਗਾ। ਪਹਿਲਾਂ ਹੀ ਬਿਜਲੀ ਬਾਰੇ ਕਹਿੰਦੇ ਸੀ, ਬਿਜਲੀ ਐਂ ਕਿਵੇਂ ਦਿਓਗੇ, ਆਉਂਦੀ ਹੈ ਨਾ ਬਿਜਲੀ ਫਿਰ ਫ੍ਰੀ, ਹਰੇਕ ਘਰ ਨੂੰ ਆਉਂਦੀ ਹੈ ਨਾਲੇ। ਇਹ ਐਂ ਕਿਵੇਂ ਹੋ ਜੂ, ਪਾਣੀ ਕੱਸੀਆਂ ਦਾ ਐਂ ਕਿਵੇਂ ਹੋ ਜੂ, ਪਾਣੀ ਕੱਸੀਆਂ ਦਾ ਵੀ ਪਹੁੰਚ ਗਿਆ। ਇਹ ਟੋਲ ਪਲਾਜ਼ੇ ਐਂ ਕਿਵੇਂ ਫ੍ਰੀ ਹੋ ਜਾਣਗੇ, ਉਹ ਵੀ ਹੋ ਗਏ। ਨੌਕਰੀਆਂ ਕਿੱਥੋਂ ਦੇ ਦੋਗੇ? 63,027 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜ੍ਹਾ, 63,027। ਤੁਸੀਂ ਵੀ ਜਾਣਦੇ ਹੋਵੋਗੇ ਬਹੁਤ ਸਾਰੇ ਬੱਚਿਆਂ, ਮੁੰਡਿਆਂ ਨੂੰ ਜਾਂ ਕੁੜੀਆਂ ਨੂੰ ਜਾਂ ਤੁਹਾਡੇ ਪਿੰਡ ਦੇ ਚਾਚੇ ਤਾਇਆਂ ਨੂੰ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਨੇ, ਤੁਸੀਂ ਆਪ ਵੀ ਜਾਣਦੇ ਹੋਵੋਗੇ। ਕੋਈ ਪੈਸਾ ਨਹੀਂ, ਕੋਈ ਫਰਮਾਇਸ਼ ਨਹੀਂ, ਸਿਫਾਰਿਸ਼ ਨਹੀਂ। ਡਿਗਰੀ ਲਓ, ਨੰਬਰ ਆ ਗਏ, ਸਰਕਾਰ ਦੇ ਕੰਪਿਊਟਰ 'ਚ ਪਤਾ ਲੱਗ ਗਿਆ ਵੀ ਇਹ ਨੰਬਰ ਕਿਹਦੇ ਕਿਹਦੇ ਆਏ ਨੇ, ਉਹਨਾਂ ਦੇ ਐਡਰੈਸ ਤੇ ਸਰਕਾਰ ਵੱਲੋਂ ਉਹਨਾਂ ਦੇ ਫੋਨ ਤੇ ਜਾਂ ਉਹਨਾਂ ਦੇ ਘਰੇ ਚਿੱਠੀ ਜਾਂਦੀ ਹੈ, ਫੋਨ ਤੇ WhatsApp ਦਾ ਮੈਸੇਜ ਆਉਂਦਾ ਹੈ ਕਿ ਭਾਈ ਬਹੁਤ ਬਹੁਤ ਮੁਬਾਰਕਾਂ, ਇੰਨੀ ਤਰੀਕ ਨੂੰ ਆ ਕੇ ਨਿਯੁਕਤੀ ਪੱਤਰ ਲੈ ਜੀਂ। ਅੱਜ ਵੀ ਮੈਂ ਹੁਣ ਚੰਡੀਗੜ੍ਹ ਜਾ ਕੇ 4 ਵਜੇ, 3 ਵਜੇ ਦੇ ਨੇੜੇ ਤੇੜੇ, 3 ਵਜੇ ਮੈਂ ਅੱਜ ਡਾਕਟਰਾਂ ਨੂੰ, ਨਰਸਾਂ ਨੂੰ ਨਿਯੁਕਤੀ ਪੱਤਰ ਦੇਣੇ ਨੇ, ਕਿਉਂਕਿ ਜਦੋਂ ਹਸਪਤਾਲ ਬਣਾ ਰਹੇ ਹਾਂ ਤਾਂ ਡਾਕਟਰ ਚਾਹੀਦੇ ਆ, ਨਰਸਾਂ ਚਾਹੀਦੇ ਆ, ਜਦੋਂ ਸਕੂਲ ਬਣਾ ਰਹੇ ਹਾਂ ਤਾਂ ਟੀਚਰ ਚਾਹੀਦੇ ਆ, ਕਲਰਕ ਚਾਹੀਦੇ ਆ, ਸਾਰਾ ਸਟਾਫ ਚਾਹੀਦਾ ਹੈ। ਬਹੁਤ ਸਾਰੀਆਂ ਬੱਚੀਆਂ ਜਿਹੜੀਆਂ ਇਸ ਕਰਕੇ ਸਕੂਲ ਤੋਂ ਹਟਾ ਲਈਆਂ ਜਾਂਦੀਆਂ ਸੀ ਕਿ ਤੁਰ ਕੇ ਜਾਣਾ ਪੈਂਦਾ ਹੈ ਜਾਂ ਫਿਰ ਜਾਣ ਦਾ ਕੋਈ ਸਾਧਨ ਹੈ ਨਹੀਂ, ਜ਼ਮਾਨਾ ਮਾੜਾ ਹੈ, ਮਾਪੇ ਡਰ ਜਾਂਦੇ ਸੀ। ਅੱਜ 10,000 ਤੋਂ ਜ਼ਿਆਦਾ ਬੱਚੀਆਂ, ਅਸੀਂ ਬੱਸਾਂ ਲਾਤੀਆਂ ਸਰਕਾਰੀ ਸਕੂਲਾਂ 'ਚ ਵੀ ਪੀਲੇ ਰੰਗ ਦੀਆਂ, 10,000 ਤੋਂ ਜ਼ਿਆਦਾ ਬੱਚੀਆਂ ਸਕੂਲ ਜਾ ਕੇ ਪੜ੍ਹ ਕੇ ਆਉਂਦੀਆਂ ਨੇ। ਓਨੇ ਚਿਰ 'ਚ ਆਪਾਂ ਸਕੂਲ ਬਣਾ ਦਾਂਗੇ, ਜਿੱਥੇ ਪੰਜਵੀਂ ਦਾ ਅੱਠਵੀਂ ਦਾ ਕਰ ਦਾਂਗੇ, ਜਿੱਥੇ ਅੱਠਵੀਂ ਦਾ 10ਵੀਂ ਦਾ ਕਰ ਦਾਂਗੇ, ਤਾਂ ਕਿ ਪੜ੍ਹਾਈ ਇਸ ਪੱਖੋਂ ਨਾ ਰਵੇ ਕਿ ਕੋਈ ਮਜਬੂਰੀ ਸੀ, ਪੜ੍ਹਾਈ ਇਸ ਪੱਖੋਂ ਨਾ ਕੋਈ ਪੜ੍ਹਾਈ ਵੱਲੋਂ, ਵਿੱਦਿਆ ਵੱਲੋਂ ਵਾਂਝਾ ਰਵੇ ਕਿ ਕੋਈ ਆਰਥਿਕ ਮਜਬੂਰੀ ਸੀ ਜਾਂ ਕੋਈ ਸਾਨੂੰ ਜਾਣ ਵੇਲੇ ਕੋਈ ਸਮਾਜਿਕ ਮਜਬੂਰੀ ਸੀ। ਉਹ ਇਸ ਤਰ੍ਹਾਂ ਦੀਆਂ ਸਾਰੀਆਂ ਮਜਬੂਰੀਆਂ ਖਤਮ ਕਰਨਾ ਸਰਕਾਰ ਦਾ ਫਰਜ਼ ਹੈ, ਉਹ ਅਸੀਂ ਕਰ ਰਹੇ ਹਾਂ।
ਸੋ ਮੈਨੂੰ ਉਮੀਦ ਹੈ ਤੁਹਾਡੇ ਚੋਂ ਬਹੁਤ ਸਾਰੇ ਅਫਸਰ, ਤੁਹਾਡੇ ਚੋਂ ਹੀ ਬਹੁਤ ਸਾਰੇ ਡਾਕਟਰ, ਤੁਹਾਡੇ ਚੋਂ ਬਹੁਤ ਸਾਰੇ ਵਕੀਲ, ਤੁਹਾਡੇ ਚੋਂ ਬਹੁਤ ਸਾਰੇ ਮਤਲਬ ਇਸ ਤਰ੍ਹਾਂ ਦੀ ਉੱਚੀਆਂ ਪਦਵੀਆਂ ਤੇ ਪਹੁੰਚੋਗੇ, ਕਿਸੇ ਨਾ ਕਿਸੇ ਮੋੜ ਤੇ ਮਿਲਦੇ ਰਵਾਂਗੇ। ਸੋ ਮੈਨੂੰ ਬਹੁਤ ਖੁਸ਼ੀ ਹੋਈ ਅੱਜ ਕਿ ਡਾਕਟਰ ਅੰਬੇਦਕਰ ਜਿਹੜਾ ਪੋਰਟਲ ਬਣਾਇਆ ਉਹਤੇ।